ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਵੀਰ ਗੀਤੂ ਨੇ ਸੁਖਮਨ ਤੇ ਗਾਣਾ ਲਿਖਿਆ ਬਹੁਤ ਵਧੀਆ, ਤੇ ਆਪਾਂ ਨੂੰ ਤੇ ਪਰਸਨਲੀ ਬਹੁਤ ਵਧੀਆ ਲੱਗਾ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਤੇ ਵੀਰ ਤੁਹਾਨੂੰ ਗਾ ਕੇ ਸੁਣਾਉਂਦਾ ਇਹ ਗਾਣਾ, ਤੇ ਸਾਰੇ ਧਿਆਨ ਨਾਲ ਸੁਣਿਓ।
ਮੌਤ ਦੇ ਗਈ ਏ ਭਾਵੇਂ ਤੈਨੂੰ ਹਾਰ ਸੋਹਣਿਆ ਏ, ਪਰ ਭੁੱਲਦਾ ਨਹੀਂ ਤੈਨੂੰ ਇਹ ਸੰਸਾਰ ਸੋਹਣਿਆ ਏ। ਖੜਾ ਤੂੰ ਭਾਵੇਂ ਨਹੀਂ ਦਿਸਦਾ ਸਾਨੂੰ ਨਾਲ ਹਜ਼ਾਰਾਂ ਦੇ, ਪਰ ਤੇਰਾ ਨਾਂ ਬੋਲਦਾ ਰਹਿਣਾ ਸੁਖਮਨਾ ਵਿੱਚ ਸਟਾਰਾਂ ਦੇ। ਤੇਰਾ ਨਾਂ ਬੋਲਦਾ ਰਹਿਣਾ ਵੀਰਿਆ ਵਿੱਚ ਸਟਾਰਾਂ ਦੇ। ਜਦ ਕੋਈ ਰੇਡਰ ਉੱਚੀ ਛਾਲ ਲਾਵੇਗਾ, ਉਦੋਂ ਸਾਨੂੰ ਸੁਖਮਨਾ ਤੇਰਾ ਚੇਤਾ ਆਵੇਗਾ। ਉਦੋਂ ਸਾਨੂੰ ਵੀਰਿਆ ਤੇਰਾ ਚੇਤਾ ਆਵੇਗਾ। ਕਰ ਯਾਦ ਨੇ ਲੋਕੀ ਰੋਂਦੇ ਭਿੱਜੇ ਤੇਰੇ ਪਿਆਰਾਂ ਦੇ, ਤੇਰਾ ਨਾਂ ਬੋਲਦਾ ਰਹਿਣਾ ਸੁਖਮਨਾ ਵਿੱਚ ਸਟਾਰਾਂ ਦੇ। ਤੇਰਾ ਨਾਂ ਬੋਲਦਾ ਰਹਿਣਾ ਸੁਖਮਨਾ ਵਿੱਚ ਸਟਾਰਾਂ ਦੇ। ਬਣਿਆ ਸੀ ਮਸੀਹਾ ਤੂੰ ਕਈ ਗਰੀਬਾਂ ਦਾ, ਵੰਡ ਦਿੰਦਾ ਸੀ ਗਰੀਬਾਂ ਨੂੰ ਆਪਣੇ ਨਸੀਬਾਂ ਦਾ। ਤੂੰ ਵੰਡ ਦਿੰਦਾ ਸੀ ਗਰੀਬਾਂ ਨੂੰ ਆਪਣੇ ਨਸੀਬਾਂ ਦਾ। ਤੇਰੇ ਨਾਲ ਸੀ ਬਲਦੇ ਚੁੱਲ੍ਹੇ ਇੱਥੇ ਕਈ ਪਰਿਵਾਰਾਂ ਦੇ, ਤੇਰਾ ਨਾਂ ਬੋਲਦਾ ਰਹਿਣਾ ਸੁਖਮਨਾ ਵਿੱਚ ਸਟਾਰਾਂ ਦੇ। ਤੇਰਾ ਨਾਂ ਬੋਲਦਾ ਰਹਿਣਾ ਵੀਰਿਆ ਵਿੱਚ ਸਟਾਰਾਂ ਦੇ। ਚੋਲਾ ਹੋ ਗਿਆ ਸੁੰਨਾ, ਆ ਕੇ ਫੇਰਾ ਪਾ ਦੇ ਓਏ। ਗੀਤੂ ਕਹਿੰਦਾ ਫੇਰ ਮੈਦਾਨੀ ਰੌਣਕਾਂ ਲਾ ਦੇ ਓਏ। ਵੀਰਿਆ, ਗੀਤੂ ਕਹਿੰਦਾ ਫੇਰ ਮੈਦਾਨੀ ਰੌਣਕਾਂ ਲਾ ਦੇ ਓਏ। ਆ ਕੇ ਬਹਿ ਕੇ ਗੱਲਾਂ ਕਰ ਤੂੰ ਆਪਣੇ ਦਿਲਦਾਰਾਂ ਦੇ, ਤੇਰਾ ਨਾਂ ਬੋਲਦਾ ਰਹਿਣਾ ਸੁਖਮਨਾ ਵਿੱਚ ਸਟਾਰਾਂ ਦੇ। ਤੇਰਾ ਨਾਂ ਬੋਲਦਾ ਰਹਿਣਾ ਵੀਰਿਆ ਵਿੱਚ ਸਟਾਰਾਂ ਦੇ।
ਬਹੁਤ ਵਧੀਆ ਬੋਲਿਆ ਵੀਰ ਨੇ Song, ਤੇ ਆਪਣਾ ਭਰਾ ਆਪਣੇ ਗੀਤੂ ਨੇ ਲਿਖਿਆ ਵੀ ਬਹੁਤ ਸੋਹਣਾ ਹੈ। ਸਾਰੇ ਜਣੇ ਵੱਧ ਤੋਂ ਵੱਧ ਸ਼ੇਅਰ ਕਰਿਓ Song ਨੂੰ ਤੇ ਕਮੈਂਟ ਕਰਕੇ ਖਾਸ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਾ ਗਾਣਾ। ਤੇ ਹੋਰ ਵੀ ਵੀਰ ਨੇ ਬਹੁਤ ਗਾਣੇ ਲਿਖੇ ਪਏ ਆ, ਆਪਾਂ ਤੁਹਾਡੇ ਨਾਲ ਹੌਲੀ ਹੌਲੀ ਆਪਣੇ ਚੈਨਲ ਤੇ ਸ਼ੇਅਰ ਕਰਾਂਗੇ। ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਗਾਣਾ ਕਿੱਦਾਂ ਲੱਗਾ। ਓਕੇ ਜੀ, ਧੰਨਵਾਦ।